ਹਾਂਜੀ ਮਾਤਾ ਜੀ, ਵਾਹਿ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਹੋਰ ਮਾਤਾ ਜੀ, ਚਾਹ ਪਿਲਾਓਗੇ?
ਹਾਂਜੀ, ਪਿਲਾਵਾਂਗੇ ਜੀ।
ਪਿਲਾਓਗੇ?
ਜ਼ਰੂਰ।
ਚਲੋ ਪਿਲਾਓ ਫਿਰ। ਧੰਨ ਗੁਰੂ ਰਾਮਦਾਸ।
ਆਓ ਬਹਿ ਜਾਓ ਕੁਰਸੀ ਤੇ।
ਕੋਈ ਨਾ, ਕੋਈ ਨਾ ਮਾਤਾ ਜੀ। ਮਾਤਾ ਲੱਗਦਾ ਇੱਕ ਨਵਾਂ ਕੰਮ ਲਾਇਆ ਹੈ।
ਹਾਂਜੀ ਹਾਂਜੀ ਹਾਂਜੀ।
ਹੈ, ਧੰਨ ਗੁਰੂ ਰਾਮਦਾਸ।
ਚਾਹ ਪਿਆਉਣਾ ਚਾਹਾਂਗੇ ਤਾਂ ਚਾਹ ਪਿਆਉਣਾ ਚਾਹਾਂਗੇ ਜੀ।
ਹੈ, ਚਾਹ ਪਿਲਾਓਗੇ? ਪਿਲਾ ਦਿਓ, ਪਿਲਾ ਦਿਓ ਫਿਰ, ਚਾਹ ਪਿਲਾ ਦਿਓ ਮਾਤਾ ਜੀ। ਤੇ ਬਾਪੂ ਜੀ ਕਿੱਥੇ ਗਏ?
ਉਹ ਚੱਲ ਗਏ ਘਰ ਨੂੰ।
ਘਰ ਚਲ ਗਏ ਕਿ ਤੁਸੀਂ ਪਿਲਾਓਗੇ ਚਾਹ?
ਹਾਂਜੀ।
ਠੀਕ ਆ।
ਵੀ ਘੱਲਿਆ ਸੀ ਵੀ ਤੁਹਾਡੀ ਚੱਲ ਕੁਛ ਨਾ ਕੁਛ ਮਦਦ ਕਰੂਗਾ।
ਅੱਛਾ, ਨਿਰਵੈਰ ਕਰੂਗਾ, ਮਦਦ ਕਰੂਗਾ। ਅੱਛਾ,
ਭਈ ਉਹ ਪਾਪਾ ਤਾਂ ਉਹਨਾਂ ਤੋਂ ਵੀ ਲੱਤ ਤੋਂ ਮਤਲਬ ਨਹੀਂ ਭਾਰ ਤੁਰਿਆ ਜਾਂਦਾ।
ਤੁਰਿਆ ਨਹੀਂ ਜਾਂਦਾ। ਤੇ ਫਿਰ ਬੱਚੇ ਨਹੀਂ ਪੁੱਛਦੇ ਮਾਤਾ?
ਕੁੜੀ ਬੱਚੇ, ਨੂੰਹ ਸਾਡੀ ਵੀ ਵਿਚਾਰੀ ਬਿਮਾਰ ਰਹਿੰਦੀ ਹੈ ਤੇ ਰਹਿੰਦੀ ਹੈ ਤੇ ਦਿਹਾੜੀ ਦੱਪਾ ਕਰਦੇ ਤੇ ਉਹ ਤੇ ਮਸਾਂ ਦਵਾਈ ਦਾਰੂ ਆ ਜਾਂਦੀ।
ਨਹੀਂ ਪੁੱਛਦੇ? ਅੱਛਾ, ਬਿਮਾਰ ਰਹਿੰਦੀ ਆ। ਅੱਛਾ, ਤੇ ਤੁਸੀਂ ਆਪਣਾ ਕਰਦੇ ਹੋ? ਹੈ, ਅੱਛਾ, ਤੁਸੀਂ ਕੀਤਾ ਸੀ ਫੋਨ ਨੂੰ, ਨਿਰਵੈਰ ਨੂੰ, ਹੈ?
ਆਪਣਾ ਕਰਦੇ ਹਾਂ ਆ। ਹਾਂਜੀ ਹਾਂਜੀ। ਅਸੀਂ ਹੈਲਪ ਕਰ ਦੋ ਵੀ ਆਂਦੇ ਸੀ ਵੀ ਵਾਰੀ ਕਰਦੇ ਗਰੀਬਾਂ ਦੀ।
ਤੇ ਜੇ ਹੈਲਪ ਕਰ ਦੂਗਾ, ਹੈ? ਹਾਂ, ਮੈਨੂੰ ਉਹਨਾਂ ਨੇ ਭੇਜਿਆ, ਨਿਰਵੈਰ ਭਾਈ ਨੇ।
ਅੱਛਾ ਜੀ।
ਨਿਰਵੈਰ ਭਾਈ ਕਹਿੰਦੇ ਜਾਓ, ਜਾ ਕੇ ਚਾਹ ਪੀ ਕੇ ਆਓ ਉਹਨਾਂ ਕੋਲ ਵੇਲੇ ਆ ਕੇ ਵੇਖੋ, ਜੇਕਰ ਮਾਤਾ ਵਧੀਆ ਚਾਹ ਪਿਲਾਊਗੀ ਤੇ ਫਿਰ ਉਹਨਾਂ ਦੀ ਮਦਦ ਵੀ ਕਰਨੀ ਆਪਾਂ ਬਾਅਦ ਚੋਂ।
ਤੇ ਪੀਓ, ਚਾਹ ਪੀਓ। ਕੋਈ ਗੱਲ ਨਹੀਂ, ਤੁਸੀਂ ਦੁੱਧ ਕੋ ਦੁੱਧ ਗਰਮ ਕਰ ਦੇਣੀ, ਫੁਲਕਾ ਛਕੋ।
ਨਹੀਂ ਮਾਤਾ, ਚਾਹ ਪੀਣੀ ਆ। ਕਿੱਥੇ ਗਏ ਸੀ?
ਹਾਂਜੀ, ਇੱਥੇ ਕੋਈ ਨਾ ਕੁਛ ਨਹੀਂ ਲੱਗਾ, ਕੁਛ ਨਹੀਂ ਲੱਗਾ, ਕੁਛ ਨਹੀਂ ਲੱਗਾ।
ਇਹ ਕੀ ਲੈ ਕੇ ਆਏ? ਨਹੀਂ, ਮੈਨੂੰ ਦੱਸੋ ਫਿਰ ਇਹ ਕੀ ਲੈ ਕੇ ਆਏ? ਇਹ ਕੁਛ ਲੈ ਕੇ ਆਏ ਮੈਨੂੰ ਲੱਗਦਾ। ਮਾਤਾ, ਕੀ ਤੂੰ ਲੈ ਕੇ ਆਈ ਆ? ਮੈਨੂੰ ਦੱਸ, ਮੈਨੂੰ ਖੋਲ ਕੇ।
ਉਹ ਗੱਲ
ਮਾਤਾ, ਮੈਂ ਨਿਰਵੈਰ ਨਹੀਂ ਹੈਗਾ, ਨਿਰਵੈਰ ਕੋਈ ਹੋਰ ਆ, ਨਿਰਵੈਰ ਭਾਜੀ ਹੋਰ ਆ।
ਕੋਈ ਗੱਲ ਨਹੀਂ, ਤੁਸੀਂ ਉਹ ਘੱਲਿਆ ਭੇਜਿਆ ਹੈ, ਕੋਈ ਗੱਲ ਨਹੀਂ ਫਿਰ ਕੀ।
ਠੀਕ ਹੈ, ਮੈਂ ਹੈ ਨਹੀਂ, ਮੈਨੂੰ ਭੇਜਿਆ ਵਾ ਉਹਨੇ। ਮੈਨੂੰ ਸਿਰਫ ਇੰਨਾ ਮੈਨੂੰ ਕਿਹਾ ਕਿ ਉਹਦੇ ਕੋਲ ਚਾਹ ਪੀ ਕੇ ਆਣੀ ਆ ਤੇ ਮਾਤਾ ਕੋਲ ਬਿਸਕੁਟ ਲੈ ਕੇ ਆਈ। ਮਾਤਾ ਦੱਸ ਹੈ, ਮਾਤਾ ਖੇਚਲ ਨਾ ਕਰ, ਹੈ, ਇੰਨੀ ਖੇਚਲ ਨਾ ਕਰ, ਠੀਕ ਹੈ ਨਾ?
ਨਾ ਨਾ, ਖੇਚਲ ਕੋਈ ਨਹੀਂ, ਕੋਈ ਨੀ।
ਮੈਂ ਕੋਈ ਨਿਰਵੈਰ ਸਿੰਘ ਥੋੜਾ ਹੈਗਾ, ਉਹ ਤੇ ਨਿਰਵੈਰ ਭਾਈ ਤਾਂ ਹੋਰ ਆ। ਹੈ,
ਕੋਈ ਗੱਲ ਨਹੀਂ, ਫਿਰ ਕੀ ਆ, ਹੋਰ ਆ, ਤੁਸੀਂ ਉਹਨੇ ਭੇਜਿਆ ਹੈ, ਫਿਰ ਕੀ, ਤੁਸੀਂ ਉਹ ਚੀਜ਼, ਫਿਰ ਕਿਹੜੀ ਗੱਲ ਹੈ?
ਹਾਂ, ਚਲੋ ਕੋਈ ਨਾ ਭੈਣ, ਕੋਈ ਨਾ ਮਾਤਾ, ਬਣਾ ਦੇ ਫਿਰ ਚਾਹ ਸਵਾਦ ਜੀ ਕਰ ਦਾਂਗੇ ਆਪਾਂ, ਠੀਕ ਹੈ?
ਹਾਂ,
ਚਾਹ ਬਣਾ ਦੇ ਵਧੀਆ ਜੀ ਫਿਰ ਕਰਕੇ।
ਪਰ ਕਿੱਥੇ ਲਿਆ ਪਾਣੀ ਪੀਂਦੇ ਨਹੀਂ ਜਾਣਾ।
ਹਾਂਜੀ ਹਾਂਜੀ, ਨਿਰਵੈਰ ਭਾਈ ਨੇ ਭੇਜਿਆ, ਕਹਿੰਦੇ ਜਾ ਕੇ ਮਾਤਾ ਕੋਲ ਚਾਹ ਪੀ ਗਿਆ ਉਹ ਤੇ ਬਿਸਕੁਟ ਖਵਾ ਦੂਗੀ ਤਾਂ ਬਹੁਤ ਵਧੀਆ ਗੱਲ ਆ। ਹੈ ਮਾਤਾ, ਭਾਜੀ ਕਹਿੰਦੇ ਜੇ ਬਿਸਕੁਟ ਖਵਾ ਦੂਗੀ ਤਾਂ ਬਹੁਤ ਵਧੀਆ ਗੱਲ ਆ। ਲਿਆ ਲਿਓ ਮਾਤਾ ਜੀ, ਤੁਸੀਂ ਬਿਸਕੁਟ ਲਿਆਂਦੇ ਨਾਲ।
ਇੱਧਰ ਆਓ ਜੀ,
ਕੋਈ ਨਹੀਂ, ਕੋਈ ਨਹੀਂ, ਉਹ ਕੋਈ ਨਹੀਂ ਮਾਤਾ, ਫਿਰ ਤੁਸੀਂ ਵੀ ਆਜੋ, ਲਾਗੇ ਆਜੋ।
ਉੱਧਰ ਆਓ ਉੱਥੇ। ਨਹੀਂ,
ਧੰਨ ਗੁਰੂ ਰਾਮਦਾਸ, ਮਾਤਾ ਨੇ ਬਿਸਕੁਟ ਵੀ ਲਿਆਂਦੇ ਆ। ਲਿਆਓ ਮਾਤਾ ਜੀ, ਮਾਤਾ ਜੀ ਆਪਣੇ ਵੀ ਲਿਆਓ ਨਾਲ ਹੀ ਹੈ, ਲਿਆਓ ਲਿਆਓ।
ਮੈਂ ਲਿਆਉਣੀ।
ਧੰਨ ਗੁਰੂ ਰਾਮਦਾਸ, ਲੈ ਵੀ ਧੰਨ ਗੁਰੂ ਰਾਮਦਾਸ। ਲਿਆਓ, ਕੁਰਸੀ ਫੜੋ ਉਹਦੇ ਨਾਲੇ, ਆਜੋ ਬਹਿ ਜਾਓ ਸੇ, ਆਜੋ ਆਜੋ, ਤੁਸੀਂ ਵੀ ਆਜੋ। ਕੁਛ ਕਹਿਣਾ ਵਾ ਨਿਰਵੈਰ ਭਾਈ ਨੂੰ? ਕੁਛ ਕਹਿਣਾ ਤੁਸੀਂ ਦੱਸੋ, ਮੈਂ ਇਹਨਾਂ ਨੂੰ ਦੱਸੂ। ਬੈਠੋ ਬੇਲੇ ਬੈਠੋ।
ਬਣ ਜਾਵੇ ਤੇ ਚਲੋ ਇਸ ਤਰ੍ਹਾਂ ਘਰ ਵੀ।
ਅੱਛਾ, ਤੁਹਾਡਾ ਅੱਡਾ ਜਦ ਬਣ ਜੂਗਾ, ਇੱਕ ਅੱਡਾ ਜਦ ਬਣ ਜੂਗਾ ਹਨਾ, ਰੇਹੜੀ ਹੋਏਗੀ ਤਾਂ ਚਲੋ ਬੰਦਾ ਸਮਾਨ ਸਮੂਨ ਜ਼ਿਆਦਾ ਆ ਜਾਂਦਾ ਹਨਾ।
ਹਾਂਜੀ ਹਾਂਜੀ
ਤੇ ਮਾਤਾ ਜੀ ਰੋਟੀ ਸੌਖੀ ਹੋ ਜੂਗੀ ਕਹਿਣ ਤੋਂ ਭਾਵ।
ਹਾਂਜੀ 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 ਹਾਂਜੀ।
ਠੀਕ ਆ, ਚਲੋ ਮੈਂ ਤੁਹਾਡਾ ਮੈਸੇਜ ਇਹਨਾਂ ਭਾਈ ਨੂੰ ਦੇ ਦਾਂਗਾ ਕਿ ਮਾਤਾ ਨੇ ਚਾਹ ਬੜੀ ਸਵਾਦ ਬਣਾਈ ਆ, ਦੁੱਧ 'ਚ ਪੱਤੀ ਪਾਤੀ ਆ, ਨਾਲ ਬਿਸਕੁਟ ਵੀ ਖਵਾਤੇ ਆ। ਹੈਂ?
ਨਹੀਂ ਨਹੀਂ, ਮੈਂ ਕੁਛ ਨਹੀਂ ਖਵਾ ਲਿਆ ਮਾਲਕ, ਇਹ ਤੁਹਾਡੀ ਕਿਸਮਤ ਕਰ, ਮੈਂ ਨਹੀਂ ਕੁਛ ਵੀ ਖਵਾਲਣ ਜੋਗੀ।
ਨਹੀਂ, ਕੋਈ ਨਹੀਂ ਮਾਤਾ, ਇਹ ਤੇਰਾ ਗੁਰੂ ਬੜਾ ਬੇਅੰਤ ਆ।
ਹਾਂਜੀ, ਓਦਾਂ ਨਹੀਂ ਕੋਈ ਕਰਦਾ ਨਹੀਂ ਗਾ ਜੀ।
ਨਹੀਂ ਮਾਤਾ, ਤੇਰਾ ਗੁਰੂ ਬੜਾ ਬੇਅੰਤ ਹੈ, ਉਹ ਹੈ ਗੁਰੂ ਰਾਮਦਾਸ ਪਾਤਸ਼ਾਹ।
ਹਾਂਜੀ, ਓਦਾਂ ਨਹੀਂ ਕੋਈ ਵੀ ਕਰਦਾ। ਬੇਟਾ ਤੂੰ ਵੀ ਫੜ।
ਹਾਂ ਹਾਂ ਹਾਂ, ਫੜੋ ਮਤਲਬ ਆਪ ਜੀ ਫੜੋ, ਨਹੀਂ ਤੇ ਮੈਂ ਸਾਰੇ ਖਾਏ ਨੇ ਤੇ ਮੋਟੇ ਜਿਹੇ ਨੇ, ਮੋਟੇ ਜਿਹੇ ਨੇ ਸਾਰੇ ਖਾਏ ਨੇ ਇਹ।
ਕੋਈ ਗੱਲ ਨੀ।
ਠੀਕ ਆ, ਮੈਨੂੰ ਨਾ ਭਾਜੀ ਕਹਿੰਦੇ ਜਾ ਕੇ ਆਇਓ ਤੇ ਮਾਤਾ ਕੋ ਤੇ ਵੇਖਿਓ।
ਉਹਨੂੰ ਵਿਚਾਰਾ ਨੂੰ ਰੋਕਣ ਵਾਲਾ
ਹਾਂ, ਨਹੀਂ ਮੈਂ ਵੇਖਿਆ ਤੁਹਾਡਾ ਟੇਬਲ ਸਾਰਾ ਖਰਾਬ ਆ, ਟੁੱਟਾ ਪਿਆ ਵਾ ਟੇਬਲ, ਮੈਂ ਵੇਖ ਲਿਆ ਤੇ ਮਾਤਾ ਆਹ ਦੇਖੋ ਸਾਰਾ ਟੁੱਟਾ ਹੋਇਆ।
ਉਹ
ਪਹਿਲੇ ਮੈਨੂੰ ਆਹ ਦੱਸੋ ਇਹ ਕਿੰਨੇ ਪੈਸੇ ਲਾਏ ਬਿਸਕੁਟ ਦਾ ਕਿ ਨਮਕੀਨ ਦਾ?
ਕੋਈ ਪੈਸਾ ਵੀ ਨਹੀਂ ਲਾਇਆ।
ਐਵੇਂ ਨਾ ਮਾਤਾ ਕਹੀ ਜਾ ਪੈਸਾ ਨਹੀਂ ਲਾਇਆ। ਕਿੰਨੇ ਪੈਸੇ ਕਮਾਏ ਅੱਜ ਸਵੇਰ ਦੇ? 100 ਰੁਪਈਆ ਕਿ 200? ਕਿੰਨਾ ਕਮਾਣਾ, ਕਿੰਨਾ ਤੇ ਮਾਤਾ ਆਈਡੀਆ?
ਅਜੇ ਤਾਂ 50 60 ਹੀ ਆ ਜੀ, 50 ਵਾ।
50, 60 ਰੁਪਏ ਕਮਾਏ ਆ ਅਜੇ ਤੱਕ। ਧੰਨ ਗੁਰੂ ਰਾਮਦਾਸ।
ਇੰਨੇ ਕੀ ਆ ਬਾਗੇ।
50 60 ਕਮਾਏ ਤੇ 20 ਕੁ ਰੁਪਈਏ ਤੂੰ ਉੱਤੇ ਵੀ ਲਾ ਕੇ ਆ ਗਈ ਆ ਹੈ ਮੇਰੇ ਵਾਸਤੇ।
ਕੋਈ ਗੱਲ ਨੀ।
ਤੇ ਮਾਤਾ ਤੇਰਾ ਹਿਸਾਬ ਕਿੱਥੇ ਕਰਾਂਗੇ, ਕਿੱਥੇ ਦੇਵਾਂਗੇ ਤੇਰਾ ਹਿਸਾਬ?
ਮੇਰਾ ਕੋਈ ਹਿਸਾਬ ਨਹੀਂ ਮਾਲਕ।
ਚਾਹ ਤੇ ਪੀ ਲਈ ਆ, ਠੀਕ ਹੈ।
ਹਾਂਜੀ।
ਹੁਣ ਮੇਰੀ ਬੇਨਤੀ ਸੁਣੋ, ਇਹਦਾ ਮੈਨੂੰ ਮਾਇਆ ਦੱਸੋ ਕਿੰਨੀ ਬਣੀ ਏ, ਠੀਕ ਹੈ, ਤੇ ਆਪਾਂ ਚਲੀਏ। ਨਹੀਂ ਮਾਤਾ, ਮਾਇਆ ਦੱਸੋ ਕਿੰਨੀ ਬਣੀ ਆ, ਆਪਾਂ ਤੁਹਾਨੂੰ ਮਾਇਆ ਦੇ ਦਈਏ ਇਹਦੀ।
ਨਹੀਂ ਜੀ, ਨਹੀਂ ਨਹੀਂ।
ਨਹੀਂ ਇਸ ਤਰ੍ਹਾਂ ਨਾ ਕਰੋ, ਮੁੜ ਕੇ ਨਿਰਵੈਰ ਭਾਜੀ ਗੁੱਸੇ ਹੋ ਜਾਂਦੇ ਹੁੰਦੇ, ਉਹ ਮੈਨੂੰ ਨਹੀਂ ਐਵੇਂ ਨਹੀਂ, ਨਹੀਂ ਉਹਨਾਂ ਨੇ ਹੋ ਜਾਣਾ ਮਾਤਾ, ਠੀਕ ਹੈ।
ਨਹੀਂ ਨਹੀਂ, ਕੋਈ ਗੁੱਸੇ ਨਹੀਂ ਹੋਣਾ। ਨਹੀਂ ਹੁੰਦੀ।
ਤੁਸੀਂ ਇੰਜ ਨਾ ਕਰੋ, ਤੁਸੀਂ ਦੱਸੋ ਕਿੰਨੀ ਮਾਇਆ ਦਈਏ।
ਨਹੀਂ ਨਹੀਂ, ਇਹ ਗੱਲ ਫਿਰ ਮੇਰੀ ਸੇਵਾ ਤੁਹਾਡੀ ਕੁਛ ਨਹੀਂ, ਤੁਸੀਂ ਮੇਰੇ ਭਾਅ ਪ੍ਰਾਹੁਣੇ।
ਤੇ ਨਹੀਂ ਸੇਵਾ ਸੇਵਾ ਨਹੀਂ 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 ਨਹੀਂ, ਤੁਸੀਂ ਸਾਡੀ ਮਾਂ ਹੋ, ਮਾਵਾਂ ਵਰਗੀਆਂ ਹੋ, ਇਸ ਤਰ੍ਹਾਂ ਮਾਵਾਂ ਨੂੰ ਥੋੜ੍ਹਾ ਸੇਵਾ ਕਰਾਈ ਦੀ ਆ, ਬੱਚੇ ਮਾਵਾਂ ਦੀ ਸੇਵਾ ਕਰਦੇ ਹੁੰਦੇ ਆ, ਠੀਕ ਆ।
ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ।
ਤੇ ਮਾਤਾ ਜੀ ਨਹੀਂ ਇੰਜ ਨਾ ਕਰੋ, ਮੈਂ ਤੁਹਾਨੂੰ ਪੈਸੇ ਦੇਵਾਂ।
ਨਹੀਂ, ਮੈਂ ਲੈਣੇ ਨਹੀਂ।
ਨਹੀਂ ਐਵੇਂ ਨਹੀਂ, ਐਵੇਂ ਨਹੀਂ ਲੈਣੇ ਤੁਸੀਂ, ਮੇਰਾ ਅੱਬਾ ਮੇਰੇ ਅੱਗੇ ਤੋਂ ਮੇਰਾ ਆਉਣਾ ਨਹੀਂ ਆ।
ਨਹੀਂ।
ਬਹੁਤ ਬਹੁਤ ਧੰਨਵਾਦ ਤੁਹਾਡੀ ਚਾਹ ਦੇ ਲਈ, ਠੀਕ ਆ। ਚਾਹ ਤੁਹਾਡੀ ਸਵਾਦ ਸੀ। ਤੇ ਆਹ ਫੜੋ ਪੈਸੇ।
ਨਹੀਂ ਜੀ,
ਨਹੀਂ ਨਹੀਂ, ਇਸ ਤਰ੍ਹਾਂ ਨਾ ਕਰੋ ਮਾਤਾ ਯਾਰ, ਰੱਖੋ ਤੁਹਾਡੀ ਚਾਹ ਦੇ ਵਾਸਤੇ ਆ, ਬਹੁਤ ਸਵਾਦ ਆ, ਠੀਕ ਆ, ਰੱਖੋ ਤੁਸੀਂ ਪੈਸੇ।
ਨਹੀਂ। ਨਹੀਂ ਚਾਹ ਨਹੀਂ ਖਾ ਲੈਣੇ ਮੈਂ ਨਹੀਂ
ਉਹ ਨਹੀਂ ਨਹੀਂ, ਉਹ ਰੱਖੋ, ਉਹ ਕੋਈ ਨਹੀਂ ਮਾਤਾ, ਕੋਈ ਨਹੀਂ, ਤੁਸੀਂ ਖਰਚਾ ਕੀਤਾ। ਚਲੋ ਠੀਕ ਆ ਤੇ ਮਾਤਾ ਜੀ ਆਪਾਂ ਚੱਲਦੇ ਨੇ ਤੇ ਕੱਲ੍ਹ ਨੂੰ ਤੁਹਾਨੂੰ ਦੇ ਦਿੰਦੇ ਆ ਤੁਹਾਨੂੰ ਰੇਹੜੀ ਲੈ ਕੱਲ੍ਹ ਨੂੰ ਜਾਂ ਪਰਸੋਂ ਨੂੰ।
ਕੱਲ ਨੂੰ ਫਿਰ ਲੈ ਲਓ, ਫਿਰ ਲੈਣਾ ਤੇ ਕੱਲ ਸਾਨੂੰ ਲੋੜ ਪਏ ਫਿਰ
ਨਹੀਂ ਲੋੜ ਹੀ ਨਹੀਂ, ਲੋੜ ਹੀ ਨਹੀਂ, ਲੋੜ ਹੀ ਨਹੀਂ ਸਾਨੂੰ। ਚਲੋ ਠੀਕ ਹੈ ਤੇ ਮਾਤਾ ਜੀ, ਤੁਹਾਨੂੰ ਕੱਲ੍ਹ ਪਰਸੋਂ ਨੂੰ ਨਾ ਫੋਨ ਮੈਂ ਕਰੂੰਗਾ, ਫਿਰ ਤੁਸੀਂ ਆ ਜਿਓ ਅੰਮ੍ਰਿਤਸਰ, ਤੁਹਾਨੂੰ ਰੇਹੜੀ ਦੇ ਦਾਂਗੇ ਲਿਆ ਕੇ, ਠੀਕ ਆ।
ਚੰਗਾ ਜੀ। ਠੀਕ ਹੈ ਜੀ।
ਉਹਦੇ ਨਾਲ ਫਿਰ ਜਿਹੜਾ ਤੁਹਾਡਾ ਅੱਡਾ ਜਿਹੜਾ ਖਰਾਬ ਆ ਕਿ ਟੁੱਟਾ ਹੋਇਆ, ਇੱਥੇ ਰੇਹੜੀ ਲੱਗ ਜੇਗੀ, ਤੁਹਾਡਾ ਕੰਮਕਾਰ ਚੱਲ ਪਊਗਾ, ਹਨਾ।
ਮਾੜਾ ਮੋਟਾ ਜੀ ਆ ਚਲੋ ਟਾਈਮ ਹੀ ਆ।
ਹੁਣ ਦੇਖੋ ਅੱਧਾ ਸਮਾਨ ਤੁਹਾਡਾ ਇੱਥੇ ਪਿਆ ਵਾ, ਅੱਧਾ ਸਮਾਨ ਤੁਹਾਡਾ ਉਹ ਪਿਆ ਹੋ ਗਿਆ, ਉਹ ਸਾਰਾ ਇੱਕ ਰੇਹੜੀ ਦੇ ਅੱਡੇ ਤੇ ਆ ਜਾਊਗਾ, ਰੋਟੀ ਬਣਾਉਣ ਦਾ ਵੀ ਕੰਮ ਇੱਥੇ ਤੁਹਾਡਾ ਚੱਲ ਪਊਗਾ, ਠੀਕ ਆ ਜੀ।
ਹਾਂਜੀ। ਹੂੰ।
ਚਲੋ ਮਾਤਾ ਜੀ ਦਿਓ ਇਜਾਜ਼ਤ ਜੀ।
ਚੱਲ ਤੁਸੀਂ ਇੰਨੇ ਨਾ ਦੇ ਕੇ ਜਾਓ।
ਉਹ ਮਾਤਾ ਥੋੜੇ ਆ, ਉਹ ਕਿਤੇ ਬੜੇ ਜ਼ਿਆਦਾ ਵਾ। ਤੇਰੀ ਚਾਹ ਪਤਾ ਕਿੰਨੀ ਕਿੰਨੀ ਸਵਾਦ ਸੀ, 5 ਸਟਾਰ ਹੋਟਲ ਨੂੰ, 5 ਸਟਾਰ ਹੋਟਲ ਨੂੰ ਮਾਤ ਆ।
ਵਾਹਿਗੁਰੂ, ਮਹਾਰਾਜ ਨੇ ਤੁਹਾਡੇ ਮੇਰੇ ਨਾਲ ਮੇਲ ਕਰਾਏ ਆ।
ਉਹ ਨਾ ਨਾ ਮਾਤਾ, ਤੇਰੀ ਚਾਹ ਬੜੀ ਸਵਾਦ ਸੀ।
ਹੈਂ, ਮਹਾਰਾਜ ਨੇ ਮੇਲ ਕਰਾਏ ਆ ਜੀ।
ਹਾਂ ਚਲੋ ਠੀਕ ਹੈ ਮਾਤਾ ਜੀ, ਓਕੇ ਜੀ, ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ।
ਚੰਗਾ।